ਰਾਮ ਬਾਚ ਪਰਸਰਾਮ ਸੋ ਸਵਈਆ। ਬੋਲ ਕਹੇ ਸੋ ਸਹੇ ਦਿਜ ਜੂ, ਜੋ ਪੈ ਫੇਰ ਕਹੇ ਤੋ ਪੈ ਪ੍ਰਾਨ ਖਵੈ ਹੋ। ਬੋਲਤ ਐਂਠ ਕਹਾਂ 60 ਜਿਉ।
ਇੱਥੇ ਠੱਠਾ ਬਣਾਇਓ ਜੀ। ਬੋਲਤ ਐਂਠ ਟੈਂਕਾ, ਇੱਥੇ ਟੈਂਕੇ ਨੂੰ ਠੱਠਾ ਬਣਾ ਦਿਓ।
ਬੋਲਤ ਐਂਠ ਕਹਾਂ 60 ਜਿਉ, ਸਭ ਦਾਂਤ ਤੁਰਾਏ ਅਬੈ ਘਰ ਜੈ ਹੋ। ਧੀਰ ਤਬੈ ਲਹਿ ਹੈ ਤੁਮ ਕੋ, ਜਦ ਭੀਰ ਪਰੀ ਇਕ ਤੀਰ ਚਲੈ ਹੋ।
ਜਦ ਕਿ ਜਬ?
ਜਦ ਜੀ।
ਬੱਬਾ ਪਾਇਓ।
ਜਬ ਭੀਰ ਪਰੀ ਇਕ ਤੀਰ ਚਲੈ ਹੋ। ਬਾਤ ਸੰਭਾਰ ਕਹੋ ਮੁਖ ਤੇ, ਇਨ ਬਾਤਨ ਕੋ ਅਬ ਹੀ ਫਲ ਪੈ ਹੋ। ਪਰਸਰਾਮ ਬਾਚ ਸਵਈਆ। ਤਉ ਤੁਮ ਸਾਚ ਲਖੋ ਮਨ ਮੈਂ ਪ੍ਰਭ।
ਪ੍ਰਭ ਤੇ।
ਤਉ ਤੁਮ ਸਾਚ ਲਖੋ ਮਨ ਮੈਂ ਪ੍ਰਭ, ਜੋ ਤੁਮ ਰਾਮ ਅਵਤਾਰ ਕਹਾਓ। ਰੁਦਰ ਕੁਵੰਡ ਬਿਹੰਡੇ ਜਿਉ ਕਰ।
ਡੱਡੇ ਨੂੰ ਬਿਹਾਰੀ ਲਾਇਓ, ਬਿਹੰਡੀ ਜਿਉ ਕਰ, ਕਰ ਤੇ ਵਿਸਰਾਮ।
ਰੁਦਰ ਕੁਵੰਡ ਬਿਹੰਡੀਏ ਜਿਉ ਕਰ, ਤਿਉ ਆਪਣੋ ਬਲ ਮੋਹਿ ਦਿਖਾਓ। ਤਉ ਹੀ ਗਦਾ ਕਰ ਸਾਰੰਗ ਚੱਕਰ।
ਚੱਕਰ।
ਤਉ ਹੀ ਗਦਾ ਕਰ ਸਾਰੰਗ ਚੱਕਰ, ਲਤਾ ਭ੍ਰਿਗ ਕੀ ਉਰ ਮਧ ਸੁਹਾਓ।
ਹਾਂ ਜੀ, ਨਾ ਜੀ, ਲੱਤਾਂ ਨਹੀਂ ਮਾਰਨੀਆਂ, ਲਤਾ ਬਾਰ।
ਮੇਰੋ ਉਤਾਰ ਕੁਵੰਡ ਮਹਾਬਲ, ਮੋਹੂ ਕੋ ਆਜ ਚੜ੍ਹਾਏ ਦਿਖਾਓ। ਕਬ ਬਾਚ ਸਵਈਆ। ਸ੍ਰੀ ਰਘਬੀਰ ਸਿਰੋਮਨ ਸੂਰ, ਕੁਵੰਡ ਲਇਓ ਕਰ ਮੈਂ ਹੱਸ ਕੈ। ਲੀ ਚਾਂਪ ਚਟਾਕ ਸੀ, ਲੀ ਚਾਂਪ ਚਟਾਕ ਚੜ੍ਹਾਏ ਬਲੀ, ਖਟ ਟੂਕ ਕਰਿਓ ਛਿਨ ਮੈਂ ਕਸ ਕੈ। ਨਭ ਕੀ ਗਤ ਤਾਹੇ ਹਤੀ ਸਰਸੋਂ, ਅਧ ਬੀਚ ਹੀ ਬਾਤ ਰਹੀ ਬਸ ਕੈ। ਨਾ ਬਾਸਤ ਕਛੂ,
ਨਾ ਬਸਾਤ ਕਛੂ,
ਨਾ ਬਸਾਤ ਕਛੂ ਨਟ ਕੇ ਬਟ ਜਿਉ, ਭਵ ਪਾਸਨ ਸੰਗ ਰਹੈ ਫਸ ਕੈ।
ਹੈਂ, ਭਵ ਪਾਸਨ।
ਪਾਸਨ।
ਭਵ ਪਾਸਨ ਸੰਗ ਰਹੈ ਫਸ ਕੈ। ਨੰਨੇ ਸਿਆਰੀ ਨਹੀਂ ਹੈ।
ਨਾ ਬਸਾਤ ਕਛੂ ਨਟ ਕੇ ਬਟ ਜਿਉ, ਭਵ ਪਾਸਨ ਸੰਗ ਰਹੈ ਫਸ ਕੈ। ਇਤਿ ਸ੍ਰੀ ਰਾਮ ਜੁਧ ਜੈਤ ਅਥ ਔਧ ਪ੍ਰਵੇਸ਼ ਕਥਨੰ ਸਵਈਆ। ਭੇਟ ਭੁਜਾ ਭਰ ਅੰਕ ਭਲੇ ਭਰ ਨੈਣ ਦੋ।
ਭਲੇ।
ਭੇਟ ਭੁਜਾ ਭਰ ਅੰਕ ਭਲੇ ਭਰ ਨੈਣ ਦੋ ਨਿਰਖੇ ਰਘੁਰਾਈ। ਗੁੰਜਤ ਭ੍ਰਿੰਗ ਕਪੋਲਨ ਊਪਰ, ਨਾਗ ਲਵੰਗ ਰਹੇ ਲਿਵ ਲਾਈ। ਕੰਜ ਕੁਰੰਗ ਕਲਾ ਨਿਧ ਕੇਹਰ, ਕੋਕਲ ਹੇਰ ਹੀਏ ਹਹਰਾਈ। ਬਾਲ ਲਖੈ ਛਬ ਖਾਟ ਪਰੈ ਨਹਿ, ਬਾਟ ਚਲੈ ਨਿਰਖੇ ਅਧੁਕਾਈ। ਸੀ ਰਹੀ ਮੁਰਝਾਏ ਮਨੈ ਮਨ।
ਮੁਰਝਾਏ।
ਮੁਰਝਾਏ।
ਛੱਛਾ ਪਾਠ। ਮੁਰਝਾਏ ਮਨ।
ਸੀ ਰਹੀ ਮੁਰਛਾਏ ਮਨੈ, ਮਨ ਰਾਮ ਕਹਾ ਮਨ ਬਾਤ।
ਸੀ ਰਹੀ ਮੁਰਛਾਏ ਮਨੈ, ਰਨ ਰਾਮ ਕਹਾ ਮਨ ਬਾਤ ਧਰੈਂਗੇ।
ਰਨ।
ਹਾਂ।
ਇੱਥੇ ਮਨ ਹੈ ਜੀ।
ਮਨੈ ਤੇ ਵਿਸਰਾਮ ਹੋ ਗਿਆ।
ਸੀ ਰਹੀ ਮੁਰਛਾਏ ਮਨੈ, ਰਨ ਰਾਮ ਕਹਾ ਮਨ ਬਾਤ ਧਰੈਂਗੇ।
ਸੀ ਰਹੀ ਮੁਰਛਾਏ ਮਨੈ, ਰਨ ਰਾਮ ਕਹਾ ਮਨ ਬਾਤ ਧਰੈਂਗੇ। ਤੋਰ ਸਰਾਸਨ ਸ਼ੰਕਰ ਕੋ।
ਜਿਮ ਮੋਹਿ ਬਰਿਓ ਤਿਮ ਔਰ ਬਰੈਂਗੇ। ਦੂਸਰ ਵਿਆਹ ਬਧੂ ਅਬ ਹੀ, ਮਨ ਤੇ ਮੋਹਿ ਨਾਥ ਵਿਸਾਰ ਡਰੈਂਗੇ। ਦੇਖਤ ਹਉ ਨਿਜ ਭਾਗ ਭਲੇ, ਬਿਧ ਆਜ ਕਹਾ ਇਹ ਠੌਰ ਕਰੈਂਗੇ। ਤਉ ਹੀ ਲਉ ਰਾਮ ਜਿਤੇ ਦਿਜ ਕਉ, ਆਪਣੇ ਦਲ ਆਏ ਬਜਾਏ ਵਧਾਈ। ਭਗਲ ਲੋਕ ਫਿਰੈ ਸਭ ਹੀ, ਰਣ ਮੋ ਲਖ ਰਾਘਵ ਕੀ ਅਧਿਕਾਈ। ਸੀ ਰਹੀ ਰਨ ਰਾਮ ਜਿਤੇ, ਅਵਧੇਸ਼ਰ ਬਾਤ ਜਬੈ ਸੁਨ ਪਾਈ। ਫੂਲ ਗਇਓ ਅਤ ਹੀ ਮਨ ਮੈਂ, ਧਨ ਕੇ ਘਨ ਕੀ ਬਰਖਾ ਬਰਖਾਈ। ਫੂਲ ਗਇਓ ਅਤ ਹੀ ਮਨ। ਬੰਦਨ ਵਾਰ ਬਧੀ ਸਭ ਹੀ ਦਰ, ਚੰਦਨ ਸੋ ਛਿਰਕੈ ਗ੍ਰਹਿ ਸਾਰੇ। ਕੇਸਰ ਡਾਰ ਬਰਾਤਨ ਪੈ, ਸਭ ਹੀ ਜਨ ਹੋਏ ਪੁਰ। ਹਾਂਜੀ, ਕੀ ਕਹਿੰਦੇ?
ਕੇਸਰ ਡਾਰ ਬਰਾਤਨ ਪੈ ਸਭ ਹੀ।
ਕੇਸਰ ਡਾਰ ਬਰਾਤਨ ਪੈ, ਸਭ ਹੀ ਜਨ ਹੋਏ ਪੁਰਹੂਤ ਪਧਾਰੇ। ਬਾਜਤ ਤਾਲ ਮੁਚੰਗ ਪਖਾਵਜ, ਨਾਚਤ ਕੋਟਨ ਕੋਟ ਅਖਾਰੇ।